ਅੱਜ ਦਾ ਅਮਰੀਕਾ ਅੱਜ ਨਵਾਂ ਥਾਣੇਦਾਰ ਨਿਕਲ ਕੇ ਆਇਆ ਡੋਨਲਡ ਟਰੰਪ ਸਾਹਿਬ, ਉਹਦੇ ਸਾਹਮਣੇ ਕਿਹਨੇ ਹਿੱਕ ਡਾਹੀ ਹੈ? ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਹਿੱਕ ਡਾਹੀ ਹੈ ਵੀ ਮੈਂ ਕਿਸਾਨਾਂ ਤੇ ਸਾਡੇ ਜਿਹੜੇ ਕਿਸਾਨ ਹੈ ਉਹਨਾਂ ਭਰਾਵਾਂ ਦੇ ਹਿੱਤਾਂ ਦੇ ਅੱਗੇ ਮੈਂ ਗੋਡੇ ਨਹੀਂ ਟੇਕਣੇ। ਬੜੀ ਕੀਮਤ ਚੁਕਾਣੀ ਪਊਗੀ ਉਹਦੀ। ਐਡੇ ਵੱਡੇ ਤਾਕਤ ਨਾਲ ਜਦੋਂ ਮੱਥਾ ਲਾਈਦਾ, ਕੀਮਤਾਂ ਚੁਕਾਣੀਆਂ ਪੈਣਗੀਆਂ। ਪਰ ਕਿਹਦੇ ਵਾਸਤੇ? ਕਿਸਾਨਾਂ ਵਾਸਤੇ। ਮੈਂ ਕਿਸਾਨ ਆਗੂਆਂ ਨੂੰ ਜਿਹੜੇ ਕੱਲ ਤਾਈਂ ਪਾਠ ਪੜ੍ਹਾਉਂਦੇ ਸੀਗੇ, ਕਹਿੰਦੇ ਜੀ WTO sign ਕਰਤੀ ਹਿੰਦੁਸਤਾਨ ਨੇ, ਕਿਸਾਨਾਂ ਦਾ ਹੱਕ ਮਾਰਿਆ ਗਿਆ। ਉਹ ਅਮਰੀਕਾ ਨੇ WTO ਚਿੱਤੜੇ ਚਿੱਤੜੇ ਕਰਕੇ ਸਿੱਟੀ ਪਈ ਆ, ਪੁੱਛਦਾ ਹੀ ਨਹੀਂ। ਕਹਿੰਦਾ ਇੱਥੇ ਗੱਲ ਕਰੋ, ਸੌਦਾ ਕਰੋ, ਡੀਲ ਕਰੋ, ਡੀਲ ਕਰੋ ਮੇਰੇ ਨਾਲ। ਕਹਿੰਦਾ ਜਿਸਕੀ ਲਾਠੀ ਉਸਕੀ ਭੈਂਸ। ਤੇ ਸਾਨੂੰ ਗੁਰੂ ਸਾਹਿਬ ਨੇ ਕੀ ਸਿਖਾਇਆ ਹੈ? ਗੁਰੂ ਸਾਹਿਬ ਨੇ ਸਾਨੂੰ ਕੀ ਸੇਧ ਦਿੱਤੀ ਹੈ ਪੰਜਾਬੀਆਂ ਨੂੰ? ਜ਼ਬਰ ਨਹੀਂ ਝੇਲਦੇ ਸਾਹਿਬ। ਖਾਲਸਾ ਦਾ ਸਜਾਇਆ ਜ਼ਬਰ ਦੇ ਖਿਲਾਫ ਸੀਗਾ, ਧੱਕੇ ਦੇ ਖਿਲਾਫ ਨਹੀਂ ਹੋਣ ਦਿੰਦੇ। ਅਗਰ ਮੈਂ ਸਮਝਦਾ ਕੋਈ ਸੱਚਾ ਅਨਿਆਈ ਹੈ, ਭਗਵੰਤ ਮਾਨ ਹੋਰਾਂ ਦਾ ਲੋਕ ਆਧਾਰ ਕਾਰਡ ਪੁੱਛਣ ਲੱਗ ਜਾਣਗੇ ਵੀ ਤੂੰ ਪੰਜਾਬੀ ਵੀ ਹੈ ਕਿ ਨਹੀਂ, ਬੋਲ ਕੇ ਦਿਖਾ। ਅਗਰ ਮੈਂ ਸਮਝਦਾ ਚਾਹੇ ਸਿਰ ਤੇ ਦਸਤਾਰ ਹੈ ਨਹੀਂ, ਨਰਿੰਦਰ ਮੋਦੀ ਨੇ ਪੰਜਾਬੀਆਂ ਵਾਲੀ ਗੱਲ ਕਰਕੇ ਦਿਖਾਈ ਹੈ ਵੀ ਆਹ ਲੈ ਵੀ ਆਸਤਾ ਖੜੇ ਅਸਤਾ ਆਹ ਹਿੱਕ ਡਾਹੀ ਪਈ ਸਾਡੇ ਕਿਸਾਨ ਦੇ ਇੱਥੇ ਰੁਲ ਜੂਗਾ ਸਾਹਿਬ। ਅਮਰੀਕਾ ਦਾ ਉਹ ਬੈਠਾ ਹੈ, ਮੈਨੂੰ ਪਤਾ ਹੈ। ਇੱਥੇ ਗੱਲ ਹੋਈ ਸੀ ਕਿ ਕਿਉਂਕਿ ਸਾਡੇ ਤਾਂ ਝੋਨਾ ਹੁੰਦਾ ਨਹੀਂ, ਸਾਡੇ ਤਾਂ ਹੁੰਦਾ ਕੀਨੋ। ਆ ਪਾਕਿਸਤਾਨ ਵਾਲਾ ਕੀਨੋ ਆਉਣ ਲੱਗਿਆ ਸੀ, ਉਸ ਦਿਨ ਚੀਕਾਂ ਨਿਕਲ ਗਈਆਂ ਸੀ ਸਾਡੀਆਂ। ਤੇ ਜਿੱਦਣ ਇੱਥੇ ਸੇਬ ਆ ਗਿਆ, ਹਿਮਾਚਲ ਵਾਲਿਆਂ ਦੀ ਚੀਕਾਂ ਨਿਕਲਣ ਲੱਗੀਆਂ। ਜਿੱਦਣ ਇੱਥੇ ਆ ਦੂਜੀਆਂ ਫਸਲਾਂ ਇੱਥੇ ਆਉਣ ਲੱਗੀਆਂ, ਸਾਰਿਆਂ ਦੇ ਚੀਕਾਂ ਨਿਕਲ ਜਾਣਗੀਆਂ। ਕੋਈ ਇਕੱਲੇ ਇਸਤੇਮਾਲ, ਅੱਜ ਤੱਕ ਕੋਈ ਵੋਟ ਹੈ ਨਹੀਂ, ਅੱਜ ਤੱਕ ਕਿਸੇ ਨੂੰ ਵੋਟ ਦੀ ਲੋੜ ਨਹੀਂ ਉਹਨਾਂ ਨੂੰ ਤਾਂ ਮੋਦੀ ਜੀ ਨੂੰ। ਆ ਤਾਂ ਹੁਣੇ ਬਣ ਕੇ ਹਟੇ ਹੈ, ਪਿਛਲੇ 24 'ਚ ਬਣੇ ਹੈ, ਅੱਜ ਤਾਈਂ ਤਾਂ 29 'ਚ ਜਾ ਕੇ ਵੋਟਾਂ ਪੈਣੀਆਂ। ਉਹ ਸਿੰਗ ਫਸਾਏ ਪਏ ਸਾਹਿਬ। ਜਦੋਂ ਸਿੰਗ ਫਸਦੇ ਆ ਨਾ ਸਾਹਿਬ, ਉਦੋਂ ਕਹਿੰਦੇ ਨਾ ਵੜੇਵੇਂ ਖਾਣੀ ਨਿਤਰੂਗੀ। ਹੁਣ ਪਛਾਣਨਾ ਤੁਸੀਂ ਐ ਵੜੇਵੇਂ ਕਿਹੜਾ ਖਾਣ ਵਾਲਾ ਹੈ। ਇਹ ਤਾਂ ਮਾਲ ਖਾਣ ਵਾਲੇ ਆ, ਦਿੱਲੀ ਵਾਲੇ ਜਿਹੜੇ ਐ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿਸਾਨਾਂ ਨੂੰ, ਮੈਂ ਕਿਸਾਨ ਆਗੂਆਂ ਦੀ ਗੱਲ ਤਾਂ ਬਾਅਦ 'ਚ ਕਰੂੰਗਾ। ਕਈ ਮੇਰੇ ਵਰਗੇ ਐਵੇਂ ਅਖੌਤੀ ਆਗੂ ਬਣੇ ਫਿਰਦੇ ਆ ਜਿਨ੍ਹਾਂ ਨੂੰ ਕੋਈ ਪੁੱਛਦੇ ਨਹੀਂ। ਕਈ ਕਿਸਾਨਾਂ ਵਾਸਤੇ ਹੱਕ ਦੀ ਲੜਾਈ ਲੜਦੇ ਆ ਸਾਹਿਬ, ਲੜੀ ਉਹਨਾਂ ਨੇ ਪਹਿਲਾਂ ਵੀ ਲੜੀ, ਹੁਣ ਵੀ ਲੜਦੇ ਆ। ਤੇ ਜਿਹੜੀ ਰਾਜਨੀਤਿਕ ਪਾਰਟੀਆਂ, ਮੇਰੀ ਹੱਥ ਜੋੜ ਕੇ ਬੇਨਤੀ ਹੈ ਨਾ ਸਾਰਿਆਂ ਨੂੰ, ਰਾਜਨੀਤੀ ਕਰ ਲਿਓ, ਬਹੁਤ ਸਾਰੇ ਮੌਕੇ ਆਣਗੇ, ਰਾਜਨੀਤੀ ਕਰਦੇ ਰਹੋ। ਅੱਜ ਦੇਸ਼ ਤੇ ਭੀੜ ਪਈ ਹੈ, ਅੱਜ ਸਾਡੇ ਦੇਸ਼ ਦਾ ਅਗਲਾ ਜਿਗਰਾ ਮਾਪ ਰਹੇ ਹੈ। ਇੱਥੇ ਤਾਂ ਅਸੀਂ ਕਹਿੰਦੇ ਸੀਗੇ ਵੀ ਅਸੀਂ ਆਹ ਹਿੱਕ ਡਾਹੀ ਹੈ, 56 ਇੰਚ ਸਾਡੀ ਛਾਤੀ ਹੈ, ਹੁਣ ਲੋਕ ਮਾਪਣ ਦੀ ਕੋਸ਼ਿਸ਼ ਕਰ ਰਹੇ ਹੈ। ਜੇ ਆਪਾਂ ਸਾਰੇ ਖੜਾਂਗੇ, ਤਾਂ 56 ਇੰਚ ਵਾਲੀ ਛਾਤੀ ਜਿਹੜੀ 60 ਇੰਚ ਦੀ ਹੋਊਗੀ। ਆਓ ਰਲ ਮਿਲ ਕੇ ਆ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਸਟੈਂਡ ਲਿਆ ਅਮਰੀਕਾ ਦੇ ਖਿਲਾਫ, ਉਹਦੇ 'ਚ ਸਾਰੇ ਮਿਲ ਜੁਲ ਕੇ ਇਕਜੁੱਟ ਹੋ ਕੇ ਉਹਦੇ ਸਾਹਮਣੇ ਖੜੀਏ, ਕਿਉਂਕਿ ਉਹਨਾਂ ਨੇ ਤਾਂ ਸੌਦੇ ਕਰਨੇ ਹੈ। ਉਹਨਾਂ ਦਾ ਜੇ ਪਾਕਿਸਤਾਨ ਵਾਲਿਆਂ ਨੇ, ਮੁਨੀਰ ਨੇ ਜਾ ਕੇ, ਉਹਦੀ ਵੀ ਤੁਹਾਨੂੰ ਪਤਾ ਲੱਗੂਗੀ। ਮੁਨੀਰ ਨੇ UAE ਦੇ ਸ਼ੇਖ ਦੇ ਨਾਲ ਇੱਕ ਕੋਈ ਉਹ ਇਨਵੈਸਟਮੈਂਟ ਫੰਡ ਬਣਾਇਆ ਸਾਹਿਬ 2 ਬਿਲੀਅਨ ਡਾਲਰ ਦਾ। ਉਹ ਸਾਰੀਆਂ ਗੱਲਾਂ ਆ ਜਾਣਗੀਆਂ, ਅਖਬਾਰਾਂ 'ਚ ਪੜ੍ਹੋਗੇ ਤੁਸੀਂ। 2 ਬਿਲੀਅਨ ਡਾਲਰ, ਬਿਲੀਅਨ ਡਾਲਰ 10,000 ਕਰੋੜ ਦਾ ਹੁੰਦਾ। 2 ਬਿਲੀਅਨ ਡਾਲਰ ਦਾ ਫੰਡ ਬਣਾਇਆ, ਉਸ 'ਚ ਮੁਨੀਰ ਹੋਰਾਂ ਦਾ ਵੀ ਹਿੱਸਾ ਹੈ, ਜਿਹੜੇ ਰੋਜ਼-ਰੋਜ਼ ਉਹਨਾਂ ਨੂੰ ਖਾਣੇ 'ਚ ਬੁਲਾਉਂਦੇ ਹੈ। ਆਪਣੇ ਵਾਲੇ ਥਾਣੇਦਾਰ ਦੀ, ਅਮਰੀਕਾ ਵਾਲੇ ਥਾਣੇਦਾਰ ਦੇ ਟੱਬਰ ਦਾ ਵੀ ਪੈਸਾ ਉਹਦੇ ਵਿੱਚ ਹੈ। ਉਹ ਕਹਾਣੀਆਂ ਤਾਂ ਹੋਰ ਹੈਗੀਆਂ, ਪਰ ਵੱਜਣੀ ਆਪਣੇ ਤੇ ਹੈ, ਭੂਰੀ ਆਪਣੇ ਵਾਲੀ ਤੇ ਘੱਟ ਹੈ। ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਅੱਜ ਸਾਥੀਓ, ਪਛਾਣੋ, Sunil Jakhar ਦੇ ਕਹਿਣ ਨਾਲ ਨਹੀਂ, ਆਪਣਾ ਚੰਗਾ ਮਾੜਾ। ਆਈ ਪਟਿਆਲਾ ਸੀਗਾ, ਮਹਾਰਾਣੀ ਸਾਹਿਬ ਬੈਠੇ ਆ, ਚੀਮਾ ਸਾਹਿਬ ਥੋੜਾ ਜਿਹਾ ਅਗਾਂਹ ਪਿਛਾਂਹ ਹੋਇਓ। ਮਹਾਰਾਣੀ ਸਾਹਿਬ ਸਟੇਜ ਤੇ ਸੀਗੇ ਜਿਸ ਦਿਨ ਮੋਦੀ ਸਾਹਿਬ ਇੱਥੇ ਆਏ ਹੈ ਇਲੈਕਸ਼ਨ ਰੈਲੀ ਦੇ ਅੰਦਰ। ਇਸੇ ਸਟੇਜ ਤੋਂ ਪਟਿਆਲੇ 'ਚ ਖੜ ਕੇ ਮੈਂ ਕਿਹਾ ਸੀ, ਮੈਂ ਕਿਹਾ ਮੋਦੀ ਸਾਹਿਬ, ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਨੂੰ ਬਚਾਓ। ਅੱਜ ਮੈਂ ਕੁਝ ਹੋਰ ਕਹਿਣ ਲੱਗਿਆ, ਜਿੱਥੇ ਪੰਜਾਬ ਦੀ ਜਵਾਨੀ ਤੇ ਜਿੱਥੇ ਪੰਜਾਬ ਦੀ ਕਿਸਾਨੀ, ਉੱਥੇ ਮੇਰੀ ਤੁਹਾਨੂੰ ਬੇਨਤੀ ਹੈ ਸਾਥੀਓ, ਪੰਜਾਬ ਬਚਾਓ। ਆਓ ਰਲ ਕੇ ਪੰਜਾਬ ਬਚਾਈਏ। ਆਪਣੇ ਮਫਾਦ ਆਪਾਂ ਕੱਢਦੇ ਰਹਾਂਗੇ। ਜੇ ਇਹ ਪਤਿੰਦਰ ਜਿਸ ਤਰ੍ਹਾਂ ਪਏ ਹੈ, ਸਾਨੂੰ ਰਹਿਣਾ ਕੁਝ ਵੀ ਨਹੀਂ ਸਾਹਿਬ ਤੁਹਾਡੇ ਤੋਂ। ਤੁਸੀਂ ਆਪਾਂ ਕਿਹੜੀ ਦੁਨੀਆ 'ਚ ਬਸਦੇ ਆ ਸਾਹਿਬ? ਲੋਕਾਂ ਨੂੰ ਕਮਲਾ ਸਮਝ ਰੱਖਿਆ ਭਗਵੰਤ ਮਾਨ ਹੋਰਿਆਂ ਨੇ। ਜਦੋਂ ਇੱਥੇ ਤਾਈਂ ਆ ਗਿਆ ਪਾਣੀ, ਕਹਿੰਦੇ ਅਸੀਂ ਤਾਂ ਹੁਣ ਕਿਸਾਨਾਂ ਤੋਂ ਰਾਏ ਲੈਣ ਲੱਗੇ ਆ ਵੀ ਲੈਂਡ ਪੂਲਿੰਗ ਪਾਲਿਸੀ ਤੇ ਤੁਹਾਡੀ ਰਾਏ ਕੀ ਹੈ? ਸ਼ਿਵ ਕੁਮਾਰ ਬਟਾਲਵੀ ਕੀ ਕਹਿ ਕੇ ਗਏ ਸੀਗੇ? ਕੀ ਕਹਿ ਕੇ ਗਏ ਸੀਗੇ? ਕਹਿੰਦੇ ਇੱਕ ਬਾਜ ਦੇ ਹੱਥੋਂ ਕੂੰਜ ਖੋਹੀ, ਕਹਿੰਦਾ ਵੇਖਾਂ ਚੀਕਦਾ ਕਿਰਲਾਉਂਦਾ। ਯਾਰੋ, ਸਾਡੇ ਤੋਂ ਸਾਡੀ ਜ਼ਮੀਨ ਖੋਹੀ ਜਾਂਦੇ ਹੋ ਤਾਂ ਸਾਡੇ ਤੋਂ ਹੱਥ ਲਾ ਕੇ ਪੁੱਛੀ ਜਾਂਦੇ ਹੋ, ਹੈ ਕੀ ਤੁਹਾਡਾ ਹਾਲ ਕੀ ਹੈ? ਸਾਡਾ ਹਾਲ ਕੀ ਹੈ? ਮਜ਼ਾਕ ਕਰੀ ਜਾਂਦੇ ਆ ਸਾਡੇ ਨਾਲ, ਕੋਝਾ ਮਜ਼ਾਕ। ਇਹਨਾਂ ਨੂੰ ਨਕੇਲ ਪਾਣੀ ਪਊਗੀ, ਕੌਣ ਪਾਊਗਾ? ਇਹ ਸਟੇਜ ਤੇ ਬੈਠੇ ਸਾਡੇ ਤੋਂ ਨਹੀਂ ਪੈਣੀ ਸਾਹਿਬ। ਮੈਨੂੰ ਤਾਂ ਕੋਈ ਵਹਿਮ ਹੈ ਨਹੀਂ, ਮੈਨੂੰ ਤਾਂ ਕੋਈ ਵਹਿਮ ਹੈ ਨਹੀਂ, ਪਰ ਇੰਨਾ ਹੈ ਸਾਡੇ, ਮੈਂ ਖਤਮ ਕਰਨ ਲੱਗਿਆ ਗੱਲ, ਜਿਆਣੀ ਸਾਹਿਬ ਨੇ ਪਤੋਆ ਮਾਰਲੇ ਪਾਸਾ ਹੈ। ਪ੍ਰਧਾਨ ਜੀ, ਸਾਡੇ ਉੱਥੇ ਦੁਕਾਨ ਤੇ ਮੁਨੀਮ ਸੀਗੇ ਸਰਦਾਰ ਸੰਤ ਸਿੰਘ ਜੀ, ਸਰੀਰ ਦੇ ਬੜੇ ਹਲਕੇ ਜਿਹੇ ਸੀਗੇ ਪਰ ਜਿਗਰਾ ਬਹੁਤ ਵੱਡਾ ਸੀਗਾ। ਉਹ ਹਮੇਸ਼ਾ ਕਹਿੰਦੇ ਸੀ, ਕਹਿੰਦੇ ਯਾਰ ਤੁਸੀਂ ਦੋ ਕੁ ਬੰਦੇ ਮੇਰੇ ਨਾਲ ਰਿਹਾ ਕਰੋ, ਜੇ ਤੁਸੀਂ ਮੇਰੇ ਨਾਲ ਹੋਣ ਤਾਂ ਮੈਂ ਕੰਧ ਵਿੱਚ ਦੀ ਨਿਕਲ ਜਾਊਂਗਾ, ਨਹੀਂ ਤਾਂ ਮੈਨੂੰ ਜੱਟਾਂ ਨੇ ਗੋਡਿਆਂ ਦੇ ਹੇਠਾਂ ਦੇ ਕੇ ਮਾਰ ਲੈਣਾ। ਤੁਸੀਂ ਨਾਲ ਖੜੋ ਸਾਹਿਬ, ਅੱਗੇ ਅਸੀਂ ਲੱਗਾਂਗੇ, ਇਕੱਲੇ ਨਹੀਂ ਮਿਲੋਗੇ ਸਾਹਿਬ ਤੁਸੀਂ। ਆਹ ਦਿੱਲੀ ਦੇ ਲੋਕ ਸੀਗੇ, ਦਿੱਲੀ ਵਾਲਿਆਂ ਨੇ ਭਜਾਏ ਉੱਥੋਂ ਸਰਟੀਫਾਈ ਕਰਕੇ, ਸਰਟੀਫਾਈਡ ਚੋਰ, ਸਰਟੀਫਾਈਡ ਇਮਾਨਦਾਰ ਨਹੀਂ, ਸਰਟੀਫਾਈਡ ਭ੍ਰਿਸ਼ਟ ਸਰਕਾਰ। ਕੇਜਰੀਵਾਲ ਸਾਹਿਬ ਨੂੰ ਜਦੋਂ ਬੇਲ ਮਿਲੀ, ਸੁਪਰੀਮ ਕੋਰਟ ਵਾਲਿਆਂ ਨੇ ਬੇਲ ਦਿੱਤੀ, ਕਹਿੰਦੇ ਦਫ਼ਤਰ ਨਹੀਂ ਜਾਓਗੇ, ਫਾਈਲ ਨਹੀਂ ਦੇਖੋਗੇ, ਬੇਲ ਹੈ, ਮੁੱਖ ਮੰਤਰੀ ਘਰੇ ਬੈਠੇ ਰਹੋ, ਦਫ਼ਤਰ ਨਹੀਂ ਜਾਓਗੇ। ਉਹਨਾਂ ਨੇ ਕੀ ਕਿਹਾ ਸੀਗਾ? ਕਹਿੰਦੇ ਮੈਨੂੰ ਸੁਪਰੀਮ ਕੋਰਟ ਨੇ ਤਾਂ ਬੇਲ ਦੇਤੀ, ਮੈਂ ਬੜਾ ਇਮਾਨਦਾਰ ਹਾਂ, ਪਰ ਮੈਨੂੰ ਜਦੋਂ ਤਾਈਂ ਦਿੱਲੀ ਦੇ ਲੋਕ ਨਹੀਂ ਕਲੀਨ ਚਿੱਟ ਦਿੰਦੇ ਉਦੋਂ ਤਾਈਂ ਮੈਂ ਨਹੀਂ ਜਾਂਦਾ। ਫਿਰ ਦਿੱਲੀ ਵਾਲਿਆਂ ਨੇ ਕੀ ਕਿਹਾ? ਜਿਹੜੀ ਚੁੱਘ ਸਾਹਿਬ ਕਹਿ ਰਹੇ ਸੀ ਬਾਏ ਬਾਏ, ਉਹ ਸਾਰਾ ਉੱਥੋਂ ਚੱਕ ਕੇ ਸਾਰਾ ਲਾਵਾ ਲਸ਼ਕਰ ਇੱਥੇ ਆਇਆ ਬੈਠਾ। ਹੁਣ ਸਮਾਂ ਆ ਗਿਆ ਸਾਹਿਬ, ਇਹਨਾਂ ਨੂੰ ਕੱਢੋ ਤੇ ਇਹਨਾਂ ਦੇ ਨਾਲ ਨਾਲ ਜਿਹੜੀ ਇਹਨਾਂ ਦੀ ਜੇਬੀ ਵਿਰੋਧੀ ਪਾਰਟੀਆਂ ਨੇ ਸਾਹਿਬ, ਉਹਨਾਂ ਤੋਂ ਵੀ ਬਚੋ ਸਾਹਿਬ। ਉਹ ਜਿਹੜੇ ਕਾਂਗਰਸ ਵਾਲੇ ਲੱਛਣ ਕਰਦੇ ਐ ਸਾਹਿਬ, ਮੈਂ ਕਾਂਗਰਸ 'ਚ 50 ਸਾਲ ਲਾਏ, ਮੈਂ ਜਾਣਦਾ ਇਹਨਾਂ ਸਾਰਿਆਂ ਦੀ ਇੱਕ ਇੱਕ ਦੀ ਰਗ ਜਾਣਦਾ ਮੈਂ ਸਾਹਿਬ, ਅੰਦਰ ਤਾਈਂ ਮੈਂ ਜਾਣਦਾ ਇਹਨਾਂ ਨੂੰ। ਇਹ ਕਿੰਨੇ ਕਿਸ ਕਿਸਮ ਦੇ ਹੈ, ਇਹਨਾਂ ਦੇ ਰੀੜ੍ਹ ਦੀ ਹੱਡੀ ਹੈ ਨਹੀਂ ਸਾਹਿਬ। ਇਹ ਤਾਂ ਗੋਡੀ ਪਰਨੇ ਹੋਣੇ ਜਾਣਦੇ ਆ, ਗੋਡੀ ਪਰਨੇ। ਅੱਗੇ ਬਦਕਿਸਮਤੀ ਹੈ ਭਗਵੰਤ ਮਾਨ ਨੇ, ਉਹਨਾਂ ਨੇ ਗੋਡੇ ਟੇਕ ਰੱਖੇ ਕੇਜਰੀਵਾਲ ਦੇ ਸਾਹਮਣੇ, ਇਹ ਪੰਜਾਬ ਵਾਲੀ ਕਾਂਗਰਸ ਲੀਡਰਸ਼ਿਪ ਨੇ ਇਹਨਾਂ ਦੇ ਸਾਹਮਣੇ ਗੋਡੇ ਟੇਕ ਰੱਖੇ ਹੈ। ਨਹੀਂ, ਮੈਂ ਤੁਹਾਡੇ ਤੋਂ ਇੱਕ ਆਖਰੀ ਸਵਾਲ ਪੁੱਛਦਾ, ਆ ਜਿਹੜੀ ਲੈਂਡ ਐਕੁਜੀਸ਼ਨ ਤੇ ਫੇਅਰ ਕੰਪਨਸੇਸ਼ਨ ਜਿਹੜੀ ਹੈ ਪਾਲਿਸੀ ਸੀਗੀ ਵੀ ਕਿਸਾਨਾਂ ਦੀ ਜ਼ਮੀਨ ਕਿਸੇ ਪ੍ਰੋਜੈਕਟ ਵਾਸਤੇ 80% ਕਿਸਾਨਾਂ ਦੀ ਸਹਿਮਤੀ ਬਿਨਾਂ ਨਹੀਂ ਲਿੱਤੀ ਜਾ ਸਕਦੀ, ਕੌਣ ਲੈ ਕੇ ਆਇਆ ਸੀਗਾ? ਕਾਂਗਰਸ। ਤੇ ਜਦੋਂ ਇਹਨਾਂ ਨੇ ਆ ਪਾਲਿਸੀ ਪਾੜੀ, ਕਹਿੰਦੇ ਨਹੀਂ ਅਸੀਂ ਤਾਂ 65,000 ਏਕੜ ਬਿਨਾਂ ਸਹਿਮਤੀ ਲੈਣ ਲੱਗੇ, ਤੇ ਬੋਲਣਾ ਕਿਹਨੂੰ ਚਾਹੀਦਾ ਸੀਗਾ? ਬੋਲਣਾ ਕਿਹਨੂੰ ਚਾਹੀਦਾ ਸੀਗਾ? ਕਾਂਗਰਸ ਵਾਲਿਆਂ ਨੂੰ। ਬੋਲੇ ਤਾਂ ਨਹੀਂ, ਬੋਲੇ ਤਾਂ ਨਹੀਂ। ਉਹ ਇੱਕ ਗਾਣਾ ਯਾਦ ਆ ਗਿਆ, ਮੇਰੇ ਹਾਣ ਦੇ ਜਿਹੜੇ ਬੈਠੇ ਐ ਉਹਨਾਂ ਨੂੰ ਯਾਦ ਹੋਣਾ, ਪੁਰਾਣਾ ਗਾਣਾ ਸੀਗਾ, ਹੱਸੀ ਜਾਂਦੇ ਐ। ਸਰੀਨ ਸਾਹਿਬ ਕਹਿੰਦਾ, ਨਾਨੀ ਤੇਰੀ ਮੋਰਨੀ ਕੋ ਮੋਰ ਲੈ ਗਏ ਔਰ ਬਾਕੀ ਜੋ ਬਚਾ ਥਾ ਕਾਲੇ ਚੋਰ ਲੈ ਗਏ। ਆਏ ਬੈਠੇ ਸਾਹਿਬ, ਆਏ ਬੈਠੇ ਹੈ ਕਿ ਨਾਨੀ ਜੋ ਤੇਰੀ ਮੋਰਨੀ ਕੋ ਮੋਰ ਲੈ ਗਏ, ਬਾਕੀ ਜੋ ਬਚਾ ਥਾ ਕਾਲੇ ਚੋਰ ਲੈ ਗਏ ਸਭ। ਆ ਗਾਣੇ ਗਾਈ ਜਾਂਦੇ ਐ, ਚੀਫ ਮਿਨਿਸਟਰ ਦੀ ਅਚਕਨਾ ਤਿਆਰ ਕਰੀ ਜਾਂਦੇ। ਇਹਨਾਂ ਨੇ ਤੁਹਾਡੀ ਬਾਂਹ ਨਹੀਂ ਫੜਨੀ। ਇਹ ਬਾਂਹ ਫੜਨ ਵਾਲੇ ਆ ਅਸੀਂ, ਬਾਂਹ ਜਿਨ੍ਹਾਂ ਕੀ ਥਾਮੀਏ, ਅਸੀਂ ਉਸ ਕਿਸਮ ਦੇ ਲੋਕ ਐ। ਇਹ ਗੋਡੇ, ਇਹ ਗਿੱਟੇ ਪਕੜਨ ਵਾਲਾ, ਪੈਰ ਪਕੜਨ ਵਾਲੇ ਲੀਡਰ ਹੈਗੇ ਕਾਂਗਰਸੀ। ਇਹ ਬਾਂਹ ਨਹੀਂ ਫੜਦੇ, ਨਾ ਕਿਸਾਨ ਦੀ ਫੜੀ ਜਾਣੀ, ਨਾ ਪੰਜਾਬ ਦੀ ਫੜੀ ਜਾਣੀ। ਇਸ ਕਰਕੇ ਮੈਂ ਅੱਜ ਤੁਹਾਨੂੰ ਆਹ ਕਹਿਣਾ ਹੈ ਸਾਥੀਓ, ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ, ਆਪਾਂ ਤਕੜੇ ਹੋਈਏ। ਆ ਪੰਜਾਬ ਸਾਡਾ ਹੈ। ਜਿਹੜੇ ਬਦਲਦੇ ਪੰਜਾਬ ਨੂੰ ਅਸ਼ਵਨੀ ਜੀ ਨੇ ਦੇਖਿਆ, ਅਸ਼ਵਨੀ ਜੀ, ਪੰਜਾਬ ਅੱਜ ਬਦਲਾ ਬਦਲਾ ਮਹਿਸੂਸ ਨਹੀਂ ਕਰ ਰਿਹਾ, ਪੰਜਾਬ ਠੱਗਿਆ ਮਹਿਸੂਸ ਕਰ ਰਿਹਾ ਆਪਣੇ ਆਪ ਨੂੰ। ਪੰਜਾਬ ਭਾਲਦਾ ਹੈ ਵੀ ਆ ਕੇ ਕੋਈ ਪੰਜਾਬ ਨੂੰ ਆ ਕੇ ਸਾਂਭੋ। ਕੌਣ ਸਾਂਭੂਗਾ? ਜੋ ਦਿੱਲੀ ਵਾਲੇ ਨੇ ਫੈਸਲਾ ਕੀਤਾ ਵੀ ਇੰਨੇ ਕੁ ਕਰਜ਼ੇ 'ਚ ਡੋਬਤਾ ਪੰਜਾਬ ਨੂੰ ਵੀ ਅੱਜ ਤਾਈਂ ਜਦੋਂ ਤਾਈਂ ਪੰਜਾਬੀਆਂ ਦੀ ਬਾਂਹ ਥਾਮਾਂਗੇ ਹਸੀ, ਤੇ ਪੰਜਾਬ ਦੀ ਬਾਂਹ ਥਾਮਣਗੀ ਸੈਂਟਰ ਵਾਲੀ ਗਵਰਨਮੈਂਟ। ਆ ਨਹੀਂ 4-4 5-5 ਲੱਖ ਦਾ ਕਰੋੜ ਦਾ ਕਰਜ਼ਾ ਉਤਾਰਿਆ ਨਹੀਂ ਜਾਣਾ ਸਾਹਿਬ, ਨਾ ਤੁਹਾਡੇ ਤੋਂ ਉਤਾਰਿਆ ਜਾਣਾ ਤੇ ਨਾ ਜੱਗਾ ਜੀ ਤੁਹਾਡੇ ਤੋਂ ਉਤਾਰਿਆ ਜਾਣਾ। ਆ ਤਾਂ ਕੋਈ ਕੇਂਦਰ ਸਰਕਾਰ ਹੀ ਆ ਕੇ ਬਾਂਹ ਫੜੂਗੀ। ਇਸ ਕਰਕੇ ਮੇਰੀ ਬੇਨਤੀ ਹੈ, ਵਧਾਈ ਵੀ ਤੁਹਾਨੂੰ ਸਾਰਿਆਂ ਨੂੰ, ਆਪਾਂ ਇੱਕ ਫਤਿਹ ਕਰ ਲਈ। ਹਾਂਜੀ, ਆ ਜੱਗਾ ਜੀ, ਸਾਡੇ ਇੱਕ ਬਾਗੜੀ 'ਚ ਕਹਾਵਤ ਹੈ, ਸੌਰੀ, ਹੁਣ ਜੇ ਜੀ ਕਿ ਜੇ ਜਾ ਮੈਂ ਉਹ ਜੀ ਦੱਸੂਗਾ ਸਾਹਿਬ। ਕਹਿੰਦੇ ਐ ਸਮਾਂ ਜਿਹਨੂੰ ਕਹਿੰਦੇ ਨੇ ਸਮਾਂ ਲੱਗਿਆ, ਕਹਿੰਦਾ ਵਧੀਆ ਐਤਕੀ ਜਿਵੇਂ ਫਸਲ ਦਾ ਕੋਈ ਕਹਿ ਦਿੰਦਾ ਹੈ, ਕਹਿੰਦਾ ਸਮੇਂ ਕੀ ਬਾਤ ਤੋਂ ਗਾਮ ਕੀ ਬਾੜ ਹੀ ਬਤਾ ਦੇ। ਜਦੋਂ ਚੰਗੀ ਫਸਲ ਹੋਣੀ ਹੋਵੇ ਨਾ, ਬਾੜ ਵੀ ਹਰੀ ਵਧੀਆ ਦਿਸਣ ਲੱਗ ਜਾਂਦੀ ਹੈ। ਆ ਜਿਹੜੇ ਲੋਕ ਆਏ ਬੈਠੇ ਨੇ ਸਭ, this is a well begun is half done. ਆ ਲੜਾਈ ਚੀਮਾ ਸਾਹਿਬ, ਬਹੁਤ ਅੱਛੀ ਸ਼ੁਰੂਆਤ ਹੋਈ ਹੈ, ਵਧਾਈ ਹੈ। ਆ ਸ਼ਰਮਾ ਜੀ, ਤੁਹਾਡੇ ਜਿਹੜੇ ਗੇੜੇ ਸੀ ਐਵੇਂ ਬੇਕਾਰ ਨਹੀਂ ਗਏ, ਲੋਕਾਂ ਨੇ ਤੁਹਾਡਾ ਮੈਸੇਜ ਪੜਿਆ ਤੇ ਲੋਕ ਆਏ ਹੈ। ਤੇ ਇਸੇ ਕਰਕੇ ਅੱਜ ਰਖੜਾ ਸਾਹਿਬ ਵੀ ਸਾਡੇ ਨਾਲ ਜੁੜੇ। ਰਖੜਾ ਸਾਹਿਬ, ਖੱਟੜਾ ਸਾਹਿਬ ਜਿਹੜੇ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆ ਜਿਹੜਾ ਸਮੇਂ ਦੀ ਪੁਕਾਰ ਹੈ, ਸਾਰੇ ਰਲ ਮਿਲ ਕੇ ਆਪਾਂ ਤਕੜੇ ਹੋ ਕੇ ਪੰਜਾਬ ਵਾਸਤੇ ਖੜੀਏ ਤੇ ਬਾਕੀ ਸਾਰੇ ਮਸਲੇ ਹੱਲ ਹੁੰਦੇ ਜਾਣਗੇ, ਲੋਕ ਪਛਾਣ ਲੈਣਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ ਸਾਥੀਓ।